ਉਹ ਮਿੱਤਰੋ, ਆਹ ਤਾਂ ਕਮਾਲ ਹੀ ਹੋ ਗਈ ਯਾਰ। ਆਪਾਂ ਲਾਏ ਸੀਗੇ ਮੇਥੇ, ਮੇਥੀ, ਪਾਲਕ, ਧਨੀਆ। ਯਾਰ ਤੁਸੀਂ ਨਹੀਂ ਯਕੀਨ ਕਰਨਾ, ਤੁਸੀਂ ਕਹਿਣਾ ਵੀ ਬਾਈ ਝੂਠ ਬੋਲਦਾ, ਪਰ ਬਈ ਆਪਾਂ ਨੂੰ ਝੂਠ ਬੋਲ ਕੇ ਕੀ ਮਿਲਣਾ ਯਾਰ। ਜਾਂ ਤਾਂ ਇਹ ਬੀਜ ਦੇ ਕਮਾਲ ਆ, ਆਪਾਂ ਐਤਕੀ ਨਵੇਂ ਥਾਵੇਂ ਬੀਜ ਲੈ ਕੇ ਆਏ ਸੀ ਇੱਕ, ਉਹ ਵੀ ਤੁਹਾਨੂੰ ਬੰਦਾ ਮਿਲਾਵਾਂਗੇ, ਅਤੇ ਜਾਂ ਫਿਰ ਜਿਹੜਾ ਆਪਾਂ ਆਹ ਕੱਪੜਾ ਉੱਪਰ ਪਾਇਆ ਸੀ ਵੀ ਇਹਦੇ ਕਰਕੇ ਹੋ ਸਕਦਾ। ਯਾਰ ਯਕੀਨ ਮੰਨਿਓ ਬਾਈ, ਉੱਨੀ ਤਰੀਕ ਨੂੰ ਉੱਨੀ ਤਰੀਕ ਨੂੰ ਆਥਣੇ ਪੰਜ ਕੁ ਵਜੇ ਆਪਾਂ ਇਹ ਲਾਏ ਸੀਗੇ ਅਤੇ ਅੱਜ ਹੋ ਗਈ ਬਾਈ ਤਰੀਕ। ਹੁਣ ਉੱਨੀ ਤੋਂ ਗਿਣ ਲਓ, ਵੀਹ ਤਰੀਕ ਨੂੰ ਇੱਕ ਦਿਨ ਹੋ ਗਿਆ, ਵੀਹ ਤਰੀਕ ਨੂੰ ਪੰਜ ਵਜੇ ਤੱਕ ਇੱਕ ਦਿਨ, ਅਤੇ ਇੱਕੀ ਨੂੰ ਪੰਜ ਵਜੇ ਤੱਕ ਦੋ ਦਿਨ ਹੋ ਗਏ, ਅਤੇ ਅੱਜ ਯਾਰ ਤਿੰਨ ਦਿਨ ਹਲੇ ਹੋਣੇ ਆ ਬਾਈ ਤਰੀਕ ਨੂੰ। ਆ ਮੈਂ ਸਵੇਰੇ ਨੌ ਵਜੇ ਵੀਡੀਓ ਬਣਾ ਰਿਹਾ। ਦੇਖੋ ਮੇਥੇ, ਇਹ ਤਾਂ ਤੁਸੀਂ ਹੁਣ ਕਹਿਣਾ ਵੀ ਇਹ ਤਾਂ ਹੋ ਹੀ ਜਾਂਦੇ ਹੁੰਦੇ ਨੇ ਜੀ ਮੇਥੇ ਤਾਂ, ਪਰ ਇਹ ਵੀ ਭਰਾਵੋ ਚੌਥੇ ਪੰਜਵੇਂ ਦਿਨ ਹੁੰਦੇ ਹੁੰਦੇ ਨੇ। ਤੁਹਾਨੂੰ ਮੈਂ ਪਰੇ ਮੇਥੀ ਦਿਖਾਉਣਾ ਯਾਰ, ਕਮਾਲ ਵਾਲੀ ਗੱਲ। ਇਹ ਹਟ ਜੋ, ਆਪਾਂ ਪਰੇ ਕਰ ਲਈਏ ਨੇੜਿਓਂ। ਮੇਥੀ ਵੀ ਯਾਰ ਸਾਰੀ ਐਨ ਕੱਲਾ ਕੱਲਾ ਦਾਣਾ ਤੀਜੇ ਦਿਨ ਤੋਂ ਪਹਿਲਾਂ ਹੀ। ਠੀਕ ਹੈ ਜੀ। ਗਾਹਾਂ ਤੁਹਾਨੂੰ ਮੈਂ ਪਾਲਕ ਵੀ ਆਈ ਦਿਖਾਉਣਾ। ਜਾਂ ਤਾਂ ਇਹ ਕੱਪੜੇ ਦੀ ਕਮਾਲ ਆ ਜਿਹੜਾ ਆਪਾਂ ਪਾਇਆ। ਆਹ ਦੇਖੋ, ਤੁਹਾਨੂੰ ਇਹ ਇਹ ਨੇੜੇ ਕਰਕੇ ਦਿਖਾਉਣਾ ਮੈਂ ਤੁਹਾਨੂੰ। ਆਹ ਦੇਖੋ, ਆਹ ਕਿਉਂਕਿ ਆਪਾਂ ਨੂੰ ਕਿਹੜਾ ਯਾਰ ਕੋਈ ਝੂਠ ਬੋਲ ਕੇ ਮਿਲਣਾ, ਆਪਾਂ ਚੰਗੀ ਜਾਣਕਾਰੀ ਇਹ ਹੁੰਦੀ ਹੈ ਵੀ ਜਾਂ ਤਾਂ ਆਹ ਕੱਪੜਾ ਪਾਉਣ ਦੇ ਨਾਲ ਉੱਪਰ ਜਿਹੜਾ ਹਰਾ ਕੱਪੜਾ ਪਾਇਆ, ਠੀਕ ਹੈ ਜੀ। ਹਾਂ, ਧਨੀਆ ਜ਼ਰੂਰ ਟਾਈਮ ਲੈਂਦਾ ਹੁੰਦਾ, ਉਹ ਤਾਂ ਦਸ ਦਿਨ ਲੈ ਜਾਂਦਾ, ਅੱਠ ਦਸ ਦਿਨ। ਜਾਂ ਫਿਰ ਬੀਆਂ ਦੀ ਕਮਾਲ ਆ ਇਹ ਵੀ ਬੀ ਵਧੀਆ ਨੇ। ਇਹ ਆਹ ਦੇਖੋ ਲੈ, ਆਹ ਆਹ ਲੈ, ਕੱਲਾ ਕੱਲਾ ਦਾਣਾ ਯਾਰ ਨਿਕਲਿਆ ਹੋਇਆ। ਇਹ ਆ ਮੇਥੀ ਲੈ। ਮੇਥੇ ਤਾਂ ਆਪਾਂ ਮੰਨਦੇ ਹਾਂ ਵੀ ਚਲੋ ਉਹ ਥੋੜ੍ਹੇ ਜਿਹੇ ਹੋ ਜਾਂਦੇ ਆ, ਪਰ ਉਹ ਵੀ ਕਮਾਲ ਆ ਯਾਰ। ਹਲੇ ਤਾਂ ਤਿੰਨ ਦਿਨ ਹੋਣੇ ਨੇ ਆਥਣੇ ਪੰਜ ਵਜੇ, ਜਿਵੇਂ ਕਹਿ ਲਈਏ ਵੀ ਢਾਈ ਦਿਨ ਹੋਏ ਨੇ ਹਲੇ। ਜਮਾਂ ਹੀ ਯਾਰ ਐਂਡ ਹੋ ਗਈ ਗੱਲਬਾਤ। ਜਾਂ ਤਾਂ ਫਿਰ ਇਹਦੀ ਕਮਾਲ ਆ ਇਹ ਜਿਹੜਾ ਆਪਾਂ ਉੱਪਰ ਇਹਦੀ ਆਪਾਂ ਵੀਡੀਓ ਪਾਈ ਵੀ ਸੀ ਤੁਹਾਨੂੰ ਵੀ ਆਹ ਕੱਪੜਾ ਉੱਪਰ ਪਾ ਲਵੇ ਹਰਾ ਇਹ ਲੋਟ, ਸਿਰਾ ਹੀ ਹੋ ਗਈ ਗੱਲਬਾਤ ਯਾਰ। ਮਿੱਤਰੋ, ਜੇ ਤੁਸੀਂ ਅਗੇਤੀਆਂ ਸਬਜ਼ੀਆਂ ਮਤਲਬ ਖਾਣੀਆਂ ਨੇ, ਜਾਂ ਫਿਰ ਜਿਵੇਂ ਆਪਣੀ ਆ ਹੁਣ ਚੱਲ ਪਿਆ ਪਾਲਕ, ਧਨੀਆ, ਮੇਥੀ, ਮੇਥੇ, ਤਾਂ ਆਹ ਜਿਹੜਾ ਇੱਕ ਨਾ ਹਰਾ ਕੱਪੜਾ ਇਹ ਲਿਆਂਦਾ ਸੀ ਆਪਾਂ ਤਿੰਨ ਕੁ ਸੌ ਦਾ, ਬੜਾ ਕੰਮ ਦਿੱਤਾ ਵੀ ਇਹਨੇ ਆਪਾਂ ਨੂੰ। ਪਹਿਲਾਂ ਤਾਂ ਗੋਭੀ ਇਹਦੇ ਨਾਲ ਤਿਆਰ ਕਰੀ ਆਪਾਂ, ਕਿਉਂਕਿ ਇਹਦੇ ਨਾਲ ਫਿਰ ਧੁੱਪ ਨਹੀਂ ਸੀ ਪੈਂਦੀ, ਠੰਡਾ ਰਹਿੰਦਾ ਸੀ ਥੱਲੇ। ਅਤੇ ਹੁਣ ਆਪਾਂ ਇਹ ਅਗੇਤਾ ਹੀ ਜਿਹੜਾ ਲਾਇਆ, ਪਾਲਕ ਲਾਈ ਆ, ਧਨੀਆ, ਮੇਥੀ, ਮੇਥੇ, ਇਹ 'ਤੇ ਵੀ ਆਪਾਂ ਇਹੀ ਐਂ ਕਰਕੇ ਕਰਿਆ ਜੁਗਾੜ। ਠੀਕ ਆ ਜੀ, ਬਹੁਤ ਕੰਮ ਦੀ ਚੀਜ਼ ਆ। ਅਤੇ ਇਹਦੇ ਨਾਲ ਇਹ ਆ ਵੀ ਆਪਾਂ ਅਗੇਤਾ ਯਾਨੀ ਸਾਰਾ ਕੁਛ ਤਿਆਰ ਕਰ ਸਕਦੇ ਹਾਂ। ਅਤੇ ਇਹੀ ਜਗ੍ਹਾ 'ਚ ਆਪਾਂ ਪਹਿਲਾਂ ਸਰ੍ਹੋਂ ਲਾਈ ਸੀਗੀ ਥੋੜ੍ਹੀ ਜਿਹੀ, ਉਹ 'ਤੇ ਵੀ ਆਪਾਂ ਇਹ ਤਜਰਬਾ ਕਰਕੇ ਦੇਖਿਆ ਸੀ। ਅਤੇ ਸਰ੍ਹੋਂ ਦਾ ਆਪਾਂ ਇੱਕ ਵਾਰੀ ਸਾਗ ਬਣਾ ਕੇ ਖਾਧਾ, ਅਤੇ ਉਸ ਤੋਂ ਬਾਅਦ ਇਹ ਆਪਾਂ ਉਹੀ ਜਗ੍ਹਾ ਨੂੰ ਤਿਆਰ ਕਰਕੇ ਹੁਣ ਉੱਥੇ ਆਹ ਕਿਆਰੀਆਂ ਬਣਾਈਆਂ ਨੇ।
ਕਿਉਂਕਿ ਥੋੜ੍ਹੀ ਜਿਹੀ ਜਿਹੜੀ ਗਰਮੈਸ਼ ਆ ਹਲੇ ਨਹੀਂ, ਫਿਰ ਇਹ ਚੀਜ਼ਾਂ ਹੁੰਦੀਆਂ ਨਹੀਂ ਹੈਗੀਆਂ। ਅਤੇ ਇਹਦੇ ਲਈ ਹੁਣ ਆਪਾਂ ਜਿਹੜੀ ਇਹਨੂੰ ਆਹ ਛਾਂ ਦਾ ਜਿਹੜਾ ਪ੍ਰਬੰਧ ਕਰਤਾ।